ਦੀ ਸੁਪਰਵਿਜ਼ਨ ਵੀ ਸਾਡੀ ਸੀ ਤੇ ਜਦੋਂ ਅਸੀਂ ਸਟਰੋਂਗਲੀ ਇੱਥੇ ਹਫ਼ਤੇ 'ਚ ਦੋ ਤਿੰਨ ਗੇੜੇ ਤਾਂ ਮੇਰੇ ਹੀ ਲੱਗਦੇ, ਤੇ ਫਿਰ ਵੀ ਤੁਸੀਂ ਗੱਲ ਨਾ ਦੱਸੋ ਤਾਂ it gives a bad taste. ਬਾਕੀ ਐਸਐਚਓ ਸਾਹਿਬ ਮੇਰੇ ਨਾਲ ਬੈਠੇ ਨੇ।
ਅਸੀਂ ਜੀ ਅੱਜ ਮੀਟਿੰਗ ਕੀਤੀ ਹੈਗੀ ਹੈ ਮੋਰਿੰਡੇ ਜਨਾਮਲੇ ਰੋਡ ਤੇ, ਜਿਹੜੀ ਇੱਕ ਵਿਲੇਜ ਡਿਫੈਂਸ ਕਮੇਟੀ ਬਣਾਈਆਂ ਹੋਈਆਂ ਨੇ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੀ ਜਾਗਰੂਕਤਾ ਦੇ ਸੰਬੰਧੀ। ਉਹਨਾਂ ਦੇ ਸਾਰੇ ਮੈਂਬਰ ਬੁਲਾਏ ਸੀ, ਜੋ ਕਿ ਸ਼ਹਿਰਾਂ ਦੇ, ਵਾਰਡਾਂ ਦੇ ਔਰ ਪਿੰਡਾਂ ਦੇ ਪੰਚਾਇਤੀ ਮੈਂਬਰ ਨੇ, ਮੇਨ ਜਿਹੜੇ ਆਪਣੇ ਮੋਹਤਬਰ ਬੰਦੇ ਹੁੰਦੇ ਨੇ, ਸੋ that ਇਹਨਾਂ ਨਾਲ ਰੂਬਰੂ ਹੋਈਏ ਔਰ ਇਹਨਾਂ ਤੋਂ ਜਾਣਕਾਰੀ ਹਾਸਲ ਕਰੀਏ ਕਿ ਪਿੰਡਾਂ ਪਿੰਡਾਂ 'ਚ ਕੋਈ ਵੀ ਅਗਰ ਨਸ਼ਿਆਂ ਦਾ ਸ਼ਿਕਾਰ ਹੈ ਤਾਂ ਉਹਦੀ ਸਾਡੇ ਨਾਲ ਜਾਣਕਾਰੀ ਵੀ ਸਾਂਝੀ ਕਰਨ ਔਰ ਅਗਰ ਕਿਸੇ ਬੱਚੇ ਨੂੰ ਸਹਿਯੋਗ ਵੀ ਚਾਹੀਦਾ ਹੈ ਨਸ਼ਾ ਛੁਡਾਉਣ ਲਈ, ਰੀਹੈਬਿਲਿਟੇਸ਼ਨ ਲਈ, ਉਹਦੇ ਬਾਰੇ ਵੀ ਸਾਡੇ ਨਾਲ ਖੁੱਲ੍ਹ ਕੇ ਗੱਲ ਕਰਨ। ਤਾਂ ਇਹਨਾਂ ਨਾਲ 1 ਟੂ 1 ਸਾਡੀ ਇੰਟਰੈਕਸ਼ਨ ਹੋਈ ਹੈ ਜੀ ਔਰ ਤਾਲਮੇਲ ਇਹਨਾਂ ਨਾਲ ਜਿਹੜਾ ਹੈਗਾ ਸਾਡਾ ਨਿਰੰਤਰ ਬਣਿਆ ਰਹੇਗਾ। ਇਹਨਾਂ ਦੇ ਨੰਬਰ, ਇਹਨਾਂ ਦੇ ਨਾਲ ਅਸੀਂ ਗਰੁੱਪਸ ਵੀ ਬਣਾਏ ਨੇ, ਇਹਨਾਂ ਤੋਂ ਇਨਫੋਰਮੇਸ਼ਨ ਵੀ ਹਾਸਿਲ ਕਰਾਂਗੇ ਸੋ that ਅਸੀਂ ਡਰੱਗ ਫ੍ਰੀ ਪੰਜਾਬ ਦਾ ਜਿਹੜਾ ਹੈਗਾ ਆਪਣਾ ਮੋਟੋ ਹੈ, ਉਹਨੂੰ ਅੱਗੇ ਲੈ ਕੇ ਜਾਈਏ ਔਰ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਜਿਹੜੀ ਹੈਗੀ ਹੈ ਇਨ ਬਿਨ ਪਾਲਣਾ ਅਸੀਂ ਕਰ ਸਕੀਏ।
ਮੈਮ, ਕੀ ਸਿੱਟਾ ਨਿਕਲਿਆ ਜਿਹੜਾ ਅੱਜ ਦੀ ਮੀਟਿੰਗ ਦਾ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿੰਨੇ ਵੀ ਮੋਹਤਬਰ ਬੰਦੇ ਨੇ, ਇਹਨਾਂ ਦਾ ਸਾਨੂੰ ਸਹਿਯੋਗ ਨਿਰੰਤਰ ਮਿਲ ਰਿਹਾ ਇਲਾਕੇ ਦੇ ਵਿੱਚ ਔਰ ਪਹਿਲੇ ਵੀ ਇਸ ਤਰੀਕੇ ਦੀਆਂ ਮੀਟਿੰਗ ਸਾਡੇ ਵੱਲੋਂ ਕੀਤੀਆਂ ਗਈਆਂ ਸੀ ਤੇ ਇਹਨਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ ਸੀ ਤੇ ਕੁਝ ਇਹਨਾਂ ਦੀਆਂ ਪ੍ਰੋਬਲਮਸ ਵੀ ਸੁਣੀਆਂ ਗਈਆਂ ਲਾਅ ਐਂਡ ਆਰਡਰ ਦੇ ਸੰਬੰਧੀ ਵੀ ਔਰ ਕੁਝ ਇਨਫੋਰਮੇਸ਼ਨਸ ਜਿਹੜੀਆਂ ਇਹਨਾਂ ਨੇ 1 ਟੂ 1 ਸਾਡੇ ਨਾਲ ਸਾਂਝੀਆਂ ਵੀ ਕੀਤੀਆਂ ਗਈਆਂ। ਕੁਝ ਇਲਾਕੇ ਜਿੱਥੇ ਡੋਮੀਨੇਸ਼ਨ, ਪੁਲਿਸ ਦੀ ਡੋਮੀਨੇਸ਼ਨ ਹੋਰ ਵਧਾਉਣ ਦੀ ਲੋੜ ਹੈ, ਉਹਦੇ ਵੀ ਸੁਝਾਅ ਆਏ। ਸੋ ਉਹਨਾਂ ਤੇ ਬਿਲਕੁਲ ਪਾਲਣਾ ਜਿਹੜੀ ਹੈਗੀ ਹੈ ਯਕੀਨੀ ਬਣਾ ਕੇ ਤੇ ਇਹਨੂੰ ਕ੍ਰਾਈਮ ਫ੍ਰੀ, ਡਰੱਗ ਫ੍ਰੀ ਜਿਹੜਾ ਏਰੀਆ ਅਸੀਂ ਬਣਾਉਣ ਦੇ ਐਫਰਟਸ ਕਰ ਰਹੇ ਹਾਂ। ਮੇਰੇ ਨਾਲ ਐਸਐਚਓ ਸਿਟੀ ਮੋਰਿੰਡਾ, ਐਸਐਚਓ ਸਦਰ ਮੋਰਿੰਡਾ ਹਾਜ਼ਰ ਨੇ ਔਰ ਪੁਲਿਸ ਦੀ ਜਿਹੜੀ ਇੱਥੇ ਨਾਕਾਬੰਦੀ ਵੀ, ਡਰਾਈਵ ਵੀ ਚੱਲ ਰਹੀ ਹੈ। ਅਸੀਂ ਰੈਂਡਮਲੀ ਔਰ ਸ਼ਾਮ ਨੂੰ 6 ਤੋਂ 10 ਹੋ ਗਿਆ, ਨਾਈਟ ਚੈਕਿੰਗ ਹੋ ਗਈ, ਇਹਨਾਂ ਦੇ ਜਿਹੜੇ ਨਾਕੇ ਲੱਗ ਰਹੇ ਨੇ, ਲਪੇੜੀ ਹੋ ਗਿਆ, ਸਿਟੀ ਮੋਰਿੰਡਾ ਹੋ ਗਿਆ, ਅੱਡ ਅੱਡ ਪਿੰਡਾਂ ਦੇ ਵਿੱਚ ਸ਼ਿਫਟਿੰਗ ਨਾਕਾਬੰਦੀ ਅਸੀਂ ਕਰ ਰਹੇ ਹਾਂ, ਪੈਟਰੋਲਿੰਗ ਵੀ ਕਰ ਰਹੇ ਹਾਂ ਔਰ ਪੁਲਿਸ ਜਿਹੜੀ ਹੈਗੀ ਹੈ ਪੂਰੀ ਮੁਸਤੈਦ ਹੈ। ਕੋਈ ਵੀ ਮਾੜਾ ਅਨਸਰ ਹੈ, ਉਹ ਪਨਪਣ ਨਹੀਂ ਦਿੱਤਾ ਜਾਵੇਗਾ। ਜੇ ਕੋਈ ਕ੍ਰਾਈਮ ਕਰੇਗਾ, ਉਹਦੇ ਤੇ ਬਣਦੀ ਕਾਰਵਾਈ ਯਕੀਨਨ ਹੈ ਔਰ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਇਹ ਮੁਹਿੰਮ ਹੈ, ਅਸੀਂ ਡਟ ਕੇ ਇਹਨੂੰ ਅੱਗੇ ਲੈ ਕੇ ਜਾਵਾਂਗੇ।
ਮੈਮ, ਇੱਕ ਨਾ ਲੋਕਾਂ ਦਾ ਕਹਿਣਾ ਵੀ ਪੁਲਿਸ ਬੜੀ ਮੁਸ਼ੱਦਦ ਨਾਲ ਇਦਾਂ ਦੇ ਅਨਸਰਾਂ ਨੂੰ ਫੜਦੀ ਆ, ਬਟ ਬਾਅਦ ਵਿੱਚ ਫੇਰ ਛੱਡ ਦਿੱਤੇ ਜਾਂਦੇ ਨੇ।
ਦੇਖੋ ਜੀ, ਇਹ ਜਿਹੜੀ ਅੱਜ ਇਨਫੋਰਮੇਸ਼ਨ ਕਿਸੇ ਨੇ ਸਾਂਝੀ ਕੀਤੀ ਸੀ, ਉਹ ਹੈਗੀ ਹੈ 1.5 ਸਾਲ ਪੁਰਾਣੀ। ਤੋ ਸਾਡੀ ਜਿਹੜੀ ਤੈਨਾਤੀ ਮੇਰੀ ਇੱਥੇ ਹੋਈ ਹੈ, ਉਹ ਜਨਵਰੀ 2024 ਦੇ ਵਿੱਚ ਹੋਈ ਹੈ ਤੇ ਆਪਾਂ 1.5 ਸਾਲ ਵਾਲੀ ਪੁਰਾਣੀ ਇਨਫੋਰਮੇਸ਼ਨ ਤੇ ਵੈਸੇ ਹੀ ਉਹਦਾ ਕੋਈ ਮਹੱਤਵ ਰਹਿ ਨਹੀਂ ਜਾਂਦਾ। ਪਿਛਲੇ 6 ਮਹੀਨਿਆਂ ਦੇ ਦੌਰਾਨ ਜੇ ਕੋਈ ਐਸਾ ਇੰਸੀਡੈਂਸ ਹੋਇਆ ਤੇ ਸਾਨੂੰ ਜਾਣੂ ਕਰਾਇਆ ਜਾਵੇ, ਬਟ ਯਕੀਨਨ ਐਸਾ ਕੋਈ ਇੰਸੀਡੈਂਸ ਹੋਇਆ ਨਹੀਂ, ਕਿਉਂਕਿ ਸਾਡਾ ਜਿਹੜਾ ਸਟਾਂਸ ਹੈ ਇਹਦੇ ਖਿਲਾਫ ਬਹੁਤ ਸਖਤ ਹੈ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਲੋਕਾਂ ਦਾ ਸਹਿਯੋਗ, ਉਹਨਾਂ ਨੂੰ ਅਪੀਲ ਕਰਾਂਗੇ ਵੀ ਆਪਦਾ ਸਹਿਯੋਗ ਇਸੇ ਤਰੀਕੇ ਨਾਲ ਸਾਡੇ ਨਾਲ ਬਣਾਏ ਰੱਖਣ ਔਰ ਤਾਂ ਕਿ ਅਸੀਂ ਜਿਹੜਾ ਇਹਨਾਂ ਦਾ ਨਸ਼ਿਆਂ ਦਾ ਖਾਤਮਾ ਕਰੀਏ ਔਰ ਮਾੜੇ ਬੰਦਿਆਂ ਨੂੰ ਅਸੀਂ ਪਨਪਣ ਨਹੀਂ ਦੇਵਾਂਗੇ। ਪੁਲਿਸ ਤੁਹਾਡੇ ਨਾਲ ਹੈ 24 ਘੰਟੇ।
ਠੀਕ ਹੈ, thank you.
ਸਤਿ ਸ਼੍ਰੀ ਅਕਾਲ ਜੀ।